ਬਟਾਲਾ ਦੇ ਨਜ਼ਦੀਕ ਅੰਮ੍ਰਿਤਸਰ ਪਠਾਨਕੋਟ ਹਾਈਵੇ ਤੇ ਦੋ ਮੋਟਰਸਾਈਕਲਾਂ ਦੀ ਆਪਸ ਦੇ ਵਿੱਚ ਟੱਕਰ ਹੋਣ ਦੇ ਨਾਲ ਇੱਕ ਦਰਦਨਾਕ ਸੜਕ ਹਾਦਸਾ ਵਾਪਰ ਗਿਆ, ਜਿਸ ਦੇ ਕਰਕੇ ਇੱਕ ਮੋਟਰਸਾਈਕਲ ਸਵਾਰ ਦੀ ਮੌਕੇ ਤੇ ਜਾਨ ਚਲੀ ਗਈ ਤੇ ਜਦਕਿ ਦੂਸਰੇ ਮੋਟਰਸਾਈਕਲ ਸਵਾਰ ਦੋ ਪਿਓ ਪੁੱਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਅਤੇ ਜਿਨ੍ਹਾਂ ਨੂੰ ਇਲਾਜ ਦੇ ਲਈ ਬਟਾਲਾ ਦੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਸ ਸੜਕ ਹਾਦਸੇ ਦੇ ਚਸ਼ਮਦੀਦ ਨੇ ਦੱਸਿਆ ਕਿ ਬਟਾਲਾ ਸ਼ੂਗਰ ਮਿਲ ਨਜ਼ਦੀਕ ਦੋ ਮੋਟਰਸਾਈਕਲਾਂ ਦੀ ਟੱਕਰ ਹੋਣ ਦੇ ਨਾਲ ਵਾਪਰੇ ਹਾਦਸੇ ਦੇ ਵਿੱਚ ਇੱਕ ਦੀ ਜਾਨ ਚਲੀ ਗਈ ਅਤੇ ਬਾਕੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹਨ।
ਹੈਪੀ ਸਰਪੰਚ ਬਹਾਦਰਪੁਰ।
ਹੈਪੀ ਜੀ, ਕਿਹੜੇ ਪਿੰਡ ਦੇ ਸਰਪੰਚ ਹੋ?
ਬਹਾਦਰਪੁਰ ਤੋਂ ਜੀ।
ਕੀ ਹੋਇਆ ਕੀ?
ਭਾਜੀ, ਇਹ ਦੋ ਮੋਟਰਸਾਈਕਲਾਂ ਦੀ ਆਪਸ ਦੀ ਟੱਕਰ ਹੋਈ ਆ ਸ਼ੂਗਰ ਮਿਲ ਅੱਡੇ ਤੇ, ਤੇ ਉਹ ਲੈ ਕੇ ਆਏ ਉਹਨਾਂ ਨੂੰ ਅਸੀਂ ਨਾਲ, ਉਹਨਾਂ ਦੀ ਡੈਥ ਹੋ ਗਈ। ਉਹਨਾਂ ਦੇ ਘਰ ਫੋਨ ਕਰਤਾ ਵਾ। ਪਰਸ ਆ ਤੇ ਇੱਕ ਬੈਗ ਹੀ ਉਹਦੇ ਚ, ਉਹ ਡਾਕਟਰ ਸਾਹਿਬ ਦੇ ਸਾਹਮਣੇ ਚੈੱਕ ਕਰਾਤਾ, ਉਹਦੇ ਚ ਲੈਪਟਾਪ ਆ ਤੇ ਪਰਸ ਮੇਰੇ ਕੋਲ ਆ।
ਕੀ ਇਹ ਪਛਾਣ ਹੋਈ ਵੀ ਕੌਣ ਆ, ਕਿੱਥੇ ਦਾ ਬੰਦਾ?
ਇਹ ਭਾਜੀ ਅੰਮ੍ਰਿਤਸਰ ਲਾਗੇ ਕੋਈ ਨੌਸ਼ਹਿਰਾ ਵਾ, ਉੱਥੇ ਦਾ ਹੈਗਾ। ਇਹਨਾਂ ਦੇ ਘਰ ਫੋਨ ਕਰਤੇ ਆ, ਇਹਨਾਂ ਦੀ ਵਾਈਫ ਨੂੰ, ਇਹਨਾਂ ਦੇ ਬ੍ਰਦਰ ਨੂੰ ਫੋਨ ਕਰਤਾ, ਉਹ ਕਹਿੰਦੇ ਕਿ ਆਉਂਦੇ ਪਏ ਅਸੀਂ।
ਇਹਦੀ ਸ਼ਨਾਖਤ ਮਿਲੀ ਕੌਣ ਆ?
ਹਾਂਜੀ ਭਾਜੀ, ਆਹ ਸਾਰਾ ਕੁਝ ਹੀ ਹੈਗਾ ਵਾ, ਆਧਾਰ ਕਾਰਡ ਵਗੈਰਾ ਸਾਰਾ ਹੀ ਹੈਗਾ ਇਹਦਾ। ਇਹ ਹੈਗਾ ਆਧਾਰ ਕਾਰਡ ਡਾਕਟਰ ਸਾਹਿਬ ਨੂੰ ਦਿੱਤਾ ਸ਼ਾਇਦ।
ਤੇ ਇਹ ਦੋ ਜਦੋਂ ਆਮਣੇ ਸਾਹਮਣੇ
ਇਹਦਾ ਨਾਮ ਗੁਰਨਾਮ ਸਿੰਘ ਆ ਜੀ।
ਹਾਂ, ਕਿੱਥੇ ਦਾ ਰਹਿਣ ਵਾਲਾ ਦੇਖੀ?
ਪਿਓ ਦਾ ਨਾਮ ਬਲਵੰਤ ਸਿੰਘ, ਨੌਸ਼ਹਿਰਾ ਖੁਰਦ, ਅੰਮ੍ਰਿਤਸਰ।
ਜਦੋਂ ਇਹ ਆਮਣੇ ਸਾਹਮਣੇ ਵੱਜੇ ਤੇ?
ਭਾਜੀ, ਇੱਕ ਇਹ ਆਉਂਦੇ ਸੀ ਗੁਰਦਾਸਪੁਰ ਵੱਲੋਂ ਤੇ ਇੱਕ ਮੋਟਰਸਾਈਕਲ ਨੇ ਯੂ ਟਰਨ ਲਿਆ, ਉਹਦੇ ਕਾਰਨ ਇਹ ਤੇਜ਼ ਸੀ ਤੇ ਹੈਲਮਟ ਵੀ ਪਾਇਆ ਸੀ ਸਿਰ ਤੇ, ਪਰ ਚਲੋ ਫੇਰ ਵੀ ਮੌਤ ਹੋ ਗਈ।
ਫਿਰ ਵੀ ਮੌਤ ਹੋ ਗਈ। ਜਿਹੜੇ ਦੂਸਰੇ ਸੀ ਉਹ ਕਿੰਨੇ ਜਣੇ ਸੀ ਮੋਟਰਸਾਈਕਲ ਤੇ?
ਉਹ ਦੋ ਤਿੰਨ ਜਣੇ ਸੀ ਨਾ? ਤਿੰਨ ਜਣੇ।
ਉਹ ਤਿੰਨ ਜਣੇ ਸੀ।
ਹਾਂਜੀ।
ਤੇ ਕੀ ਉਹ ਕਿੱਥੇ ਨੇ? ਉਹਨਾਂ ਦੀ ਕਿੰਨੀ ਕੁ ਸੱਟਾਂ ਲੱਗੀਆਂ?
ਭਾਜੀ, ਸੱਟਾਂ ਉਹਨਾਂ ਦੇ ਘੱਟ ਹੀ, ਇਹਦੇ ਜ਼ਿਆਦਾ ਸੀ।
ਉਹ ਚਲੇ ਗਏ?
ਹਾਂਜੀ, ਜੋ ਹਸਪੀਟਲ ਪਤਾ ਨਹੀਂ ਪ੍ਰਾਈਵੇਟ ਆਏ ਕਿ ਸਰਕਾਰੀ ਆਏ, ਇੰਨਾ ਨਹੀਂ ਸਾਨੂੰ ਪਤਾ ਜੀ।
ਬ੍ਰਦਰ, ਕੀ ਨਾਮ ਆਪਣਾ, ਕਿੱਥੋਂ ਰਹਿਣ ਵਾਲੇ?
ਮੇਰਾ ਨਾਮ ਜਤਿੰਦਰ ਸਿੰਘ ਸਰ, ਮੈਂ ਪਿੰਡ ਕੋਟਲੇ ਸ਼ੇਖ ਦਾ ਰਹਿਣ ਵਾਲਾ।
ਕੀ ਮਾਮਲਾ ਹੈ?
ਮਾਮਲਾ ਸਰ, ਮੇਰਾ ਭਰਾ ਠੀਕ ਨਹੀਂ ਸੀ ਘਰ, ਸ਼ਾਮ ਦਾ ਟਾਈਮ ਸੀ, ਅਸੀਂ ਉਹਨੂੰ ਲੈ ਕੇ ਅਤੇ ਸ਼ਹਿਰ ਆ ਰਹੇ ਸੀ ਹੋਸਪਿਟਲ। ਰਸਤੇ 'ਚ ਆਉਂਦਿਆਂ ਆਉਂਦਿਆਂ ਸਰ, ਅਸੀਂ ਆਪਣੇ ਧਿਆਨ ਨਾਲ ਰੋਡ ਕ੍ਰੋਸ ਕਰਨ ਡੇ ਸੀ, ਰੋਡ ਕ੍ਰੋਸ ਕਰ ਲਿਆ ਅਤੇ ਸਰ ਪਿੱਛੋਂ ਕੋਈ ਬਾਈਕ ਵਾਲਾ ਆਇਆ ਬੜੀ ਤੇਜ਼, ਉਹਨੇ ਸਾਡੇ 'ਚ ਬਾਈਕ ਮਾਰੀ, ਆਪਾਂ ਡਿੱਗ ਗਏ, ਉਹ ਵੀ ਡਿੱਗ ਗਿਆ। ਸਰ ਇੱਦਾਂ ਹੀ ਪਤਾ ਨਹੀਂ ਲੱਗਾ ਹਫੜਾ ਦਫੜੀ 'ਚ ਆਪਾਂ ਇੱਦਾਂ ਹੋਸਪਿਟਲ ਪਹੁੰਚ ਗਏ। ਜਦੋਂ ਆਪਣੇ ਨੂੰ ਹੋਸ਼ ਆਈ, ਮੇਰਾ ਬ੍ਰਦਰ ਅਤੇ ਮੇਰਾ ਫਾਦਰ ਸਾਹਿਬ ਐਡਮਿਟ ਨੇ ਹੋਸਪਿਟਲ 'ਚ, ਸੀਰੀਅਸ ਨੇ।
ਕੀ ਨਾਮ ਬ੍ਰਦਰ ਤੇ ਫਾਦਰ ਦਾ?
ਬ੍ਰਦਰ ਦਾ ਨਾਮ ਬਲਜੀਤ ਸਿੰਘ ਅਤੇ ਫਾਦਰ ਦਾ ਨਾਮ ਰਾਮਪਾਲ ਸਿੰਘ ਜੀ।
ਦੂਸਰੇ ਦਾ ਪਤਾ ਲੱਗਾ ਕੀ ਹੋਇਆ?
ਨਹੀਂ, ਦੂਸਰੇ ਦਾ ਨਹੀਂ ਜੀ ਕੋਈ ਪਤਾ।
ਜੀ, ਡਾਕਟਰ ਗੁਰਸ਼ਰਨ ਸਿੰਘ। ਸਾਡੇ ਕੋਲ ਨਾ ਐਕਸੀਡੈਂਟ ਆਇਆ ਕਿ ਕੇਸ ਬਰੋਡ ਡੈਡ ਹੀ ਆਇਆ ਸੀ ਸਾਡੇ ਕੋਲ, 108 ਲੈ ਕੇ ਆਈ ਸੀ ਤੇ ਉਹਦੇ ਅਸੀਂ ਪਰਸ ਵਗੈਰਾ ਉਹਦਾ ਵੇਖਿਆ, ਸਮਾਨ ਉਹਦਾ ਸਾਡੇ ਕੋਲ ਹੀ ਆ ਤੇ ਉਹਦੇ ਵਿੱਚੋਂ ਆਧਾਰ ਕਾਰਡ ਨਿਕਲਿਆ, ਜਿਹਦੇ ਤੋਂ ਉਹਦਾ ਨਾਂ ਗੁਰਨਾਮ ਸਿੰਘ son of Balwant Singh, address ਹੈ ਉਹਦਾ ਨੌਸ਼ਹਿਰਾ ਖੁਰਦ ਆ, ਪਿੰਡ ਮਜੀਠਾ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਇਹ ਬੰਦਾ। ਬਰੋਡ ਡੈਡ ਹੀ ਸਾਡੇ ਕੋਲ ਆਇਆ ਸੀ। ਇਹ 108 ਐਂਬੂਲੈਂਸ।
SMZ news ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।